ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਆਪਾਂ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਆਪਾਂ ਤੁਹਾਡੇ ਖਾਤਰ ਬਹੁਤ ਸਾਰੇ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹਰ ਰੋਜ਼ ਆਪਾਂ ਮਸ਼ੀਨਰੀਆਂ ਤੁਹਾਡੇ ਖਾਤਰ ਲੈ ਕੇ ਆਉਂਦੇ ਰਹਿੰਦੇ ਹਾਂ ਤੁਹਾਡੇ ਏਰੀਆ 'ਚ, ਤੁਹਾਡੇ ਪਿੰਡ ਸ਼ਹਿਰ 'ਚੋਂ। ਤੇ ਆਪਾਂ ਤੁਹਾਡੇ ਕਮੈਂਟ ਸਾਰੇ ਦੇਖਦੇ ਹੁੰਦੇ ਹਾਂ ਜੀ, ਤੁਹਾਡੇ ਕਮੈਂਟਾਂ ਨੂੰ ਹੀ ਦੇਖ ਕੇ ਆਪਾਂ ਮਸ਼ੀਨਰੀਆਂ ਲੈ ਕੇ ਆਉਂਦੇ ਹਾਂ। ਤੇ ਇਕੱਲੀ ਇਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ। ਗੱਡੀਆਂ ਤੁਹਾਨੂੰ ਬਹੁਤ ਸਾਰੀਆਂ ਮਿਲ ਜਾਣਗੀਆਂ, ਬਾਹਰ ਗਏ ਮਾਲਕ ਦੀਆਂ ਗੱਡੀਆਂ ਮਿਲ ਜਾਣਗੀਆਂ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ whatsapp number note ਕਰ ਲਓ, ਨੀਚੇ ਹਮੇਸ਼ਾ ਇੱਕ ਪਾਸੇ ਲਿਖਿਆ ਰਹਿੰਦਾ ਜੀ ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਕੋਲੇ ਕੋਈ ਮਸ਼ੀਨਰੀ ਹੈ, ਕੋਠੀ ਹੈ, ਘਰ, ਮਕਾਨ, ਗੱਡੀ, ਮੋਟਰਸਾਈਕਲ, ਕੋਈ ਛੋਟਾ ਹਾਥੀ, ਕੋਈ ਜੀਪ, ਕੋਈ ਥਾਰ, ਕੁਝ ਵੀ ਹੈ, ਭੇਜੋ ਆਪਣੇ ਕੋਲੇ, ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਪਹਿਲੀ ਗੱਡੀ ਦੀ ਆਪਾਂ ਗੱਲ ਕਰਦੇ ਹਾਂ। ਆਪਣੇ ਕੋਲੇ ਜਿਹੜੀ ਪਹਿਲੀ ਗੱਡੀ ਪਹੁੰਚੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਹੋਂਡਾ ਦੀ ਅਮੇਜ਼ ਪਹੁੰਚੀ ਹੈ। ਹਰਿਆਣਾ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ, bumper to bumper A to Z ਸਾਰੀ ਗੱਡੀ ਬਹੁਤ ਸੋਹਣੀ ਪਈ ਹੈ ਜੀ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਬਿਲਕੁਲ ਨਵੀਂ ਗੱਡੀ ਆਪਾਂ ਨੂੰ ਮਿਲ ਜੂਗੀ। ਇੰਟੀਰੀਅਰ ਬਹੁਤ ਸੋਹਣਾ ਹੈਗਾ, ਤੁਹਾਡੇ ਸਾਹਮਣੇ ਆ ਫੋਟੋਆਂ ਅੰਦਰ ਬਾਹਰੋਂ ਇਹਨਾਂ ਨੇ ਖਿੱਚ ਕੇ ਭੇਜੀ ਹੈ। ਗੱਡੀ ਸਿਰਫ ਅੱਸੀ ਹਜ਼ਾਰ ਚੱਲੀ ਹੋਈ ਹੈ, ਫਸਟ ਓਨਰ ਗੱਡੀ ਹੈ ਜੀ। ਤੇ ਗੱਡੀ ਦੇ ਮਾਲਕ ਕਹਿੰਦੇ ਆ ਵੀ ਗੱਡੀ ਦੀ ਜਿਹੜੀ ਐਵਰੇਜ ਹੈ ਉਹ ਅਠਾਈ ਤੋਂ ਉੱਪਰ ਹੈ ਤੇ ਫਸਟ ਓਨਰ ਹੈ, ਡੀਜ਼ਲ ਤੇ ਗੱਡੀ ਹੈ ਤੇ ਮਾਲਕ ਨੇ ਅਰਜੈਂਟ sale ਕਰਨੀ ਹੈ। ਪਟਿਆਲੇ ਖੜੀ ਹੈ, ਤਿੰਨ ਤੀਹ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਗੱਲਬਾਤ ਕਰ ਸਕਦੇ ਹੋ ਮਾਲਕ ਨਾਲ। ਤਿੰਨ ਲੱਖ ਤੀਹ ਹਜ਼ਾਰ ਰੁਪਇਆ ਇੱਕ ਵਾਰੀ ਕਿਹਾ ਮਾਲਕ ਨੇ। ਨੰਬਰ ਛਿਆਸੀ ਨੌ ਸੌ ਤਰਾਨਵੇਂ ਅਠੱਤੀ ਅੱਠ ਸੌ ਅਠੱਤੀ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈਗੀ। ਤੇ ਸੈਕਿੰਡ ਜਿਹੜੀ ਗੱਡੀ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚੇ ਹਾਂ, ਜਿਵੇਂ ਕਿ ਦੇਖ ਰਹੇ ਹੋ, ਸੈਂਟਰੋ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਮਾਡਲ ਦੋ ਹਜ਼ਾਰ ਸੱਤ ਹੈ ਤੇ ਸੀ ਐਨ ਜੀ ਕਿੱਟ ਲੱਗੀ ਹੋਈ ਹੈ ਤੇ ਬਠਿੰਡੇ ਏਰੀਆ ਚੋਂ ਮਾਲਕ ਨੇ ਆਪਣੇ ਕੋਲੇ ਗੱਡੀ ਭੇਜੀ ਆ। ਰੇਟ ਮਾਲਕ ਨੇ ਅੱਸੀ ਹਜ਼ਾਰ ਰੁਪਿਆ ਕੇ ਹੈਗਾ। ਗੱਡੀ ਘਰੇ ਖੜੀ ਆ, ਨੰਬਰ ਦਿੱਲੀ ਆ ਤੇ ਗੱਡੀ ਦਾ ਜਿਹੜਾ ਰੰਗ ਹੈ ਉਹ ਆਪਾਂ ਨੂੰ ਸਿਲਵਰ ਮਿਲੂਗਾ। ਕੰਡੀਸ਼ਨ ਆਲ ਓਕੇ ਆ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ, ਬਹੁਤ ਚੰਗੀ ਸਾਫ ਕੰਡੀਸ਼ਨ ਦੀ ਗੱਡੀ ਆ। ਅੱਸੀ ਹਜ਼ਾਰ ਰੁਪਿਆ ਮਾਲਕ ਨੇ ਕਿਹਾ ਹੈਗਾ। ਬਾਕੀ ਮਾਲਕ ਕਹਿੰਦੇ ਆ ਵੀ ਰੇਟ ਉੱਪਰ ਨੀਚੇ ਕਰ ਲਾਂਗੇ, ਹੋ ਜਾਊਗਾ ਨੀਚੇ ਉੱਪਰ। ਤੁਸੀਂ ਜਾ ਕੇ ਦੇਖਣੀ ਹੈ, ਇਹਨਾਂ ਦੇ ਘਰੇ ਜਾ ਕੇ ਦੇਖ ਸਕਦੇ ਹੋ। ਘਰੇ ਖੜੀ ਆ ਮਾਲਕ ਦੀ, ਸੱਤ ਮਾਡਲ ਹੈ, ਸੀ ਐਨ ਜੀ ਕਿੱਟ ਲੱਗੀ ਹੋਈ ਹੈ, ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ ਤਾਂ ਜਾ ਕੇ ਦੇਖ ਸਕਦੇ ਹੋ, ਗੱਲ ਕਰ ਸਕਦੇ ਹੋ। ਮਾਲਕ ਦਾ ਨੰਬਰ ਪਚਾਨਵੇਂ ਤਿੰਨ ਸੌ ਅੱਠ ਤੇਈ ਪੰਜ ਸੌ ਛਿਆਸੀ, ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ ਜੇ ਤੁਹਾਨੂੰ ਗੱਡੀ ਪਸੰਦ ਆਈ ਹੈ ਜੀ, ਤੇ ਗੱਲ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ। ਤੇ ਵੀਡੀਓ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ। ਆਪਣੇ ਚੈਨਲ ਦਾ whatsapp number ਨਾਲ ਦੀ ਨਾਲ ਨੋਟ ਕਰ ਲਓ, ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ, ਨੀਚੇ ਚੱਲ ਹੀ ਰਿਹਾ। ਜੇ ਕਿਸੇ ਕੋਲੇ ਕੋਈ ਗੱਡੀ, ਮੋਟਰਸਾਈਕਲ, ਕੋਈ ਵੀ ਮਸ਼ੀਨਰੀ ਹੈ, ਕਿਸੇ ਵੀ ਏਰੀਆ 'ਚ ਹੈ, ਕੋਠੀ ਹੈ, ਘਰ, ਮਕਾਨ, ਆਪਣੇ ਕੋਲੇ ਭੇਜ ਦਿਆ ਕਰੋ। ਆਪਣੇ whatsapp number ਤੇ ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ ਤੇ ਤੁਹਾਡੀ ਐਡ ਆਪਣੇ ਆਪ ਲੱਗ ਜਾਊਗੀ। ਹੁਣ ਤੁਸੀਂ ਦੇਖੋ ਜੀ, ਇੱਕ ਗੱਡੀ alto ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਸੱਤ ਮਾਡਲ ਹੈ ਜੀ।
ਗੱਡੀ ਖੜੀ ਹੈ ਬਟਾਲੇ ਏਰੀਆ 'ਚ, ਬਟਾਲੇ ਏਰੀਆ 'ਚ ਡਿਮਾਂਡ ਇੱਕ ਲੱਖ ਪੰਜ ਹਜ਼ਾਰ ਰੁਪਿਆ। ਬਟਾਲਾ ਮਾਲਕ ਦਾ ਏਰੀਆ। ਗੱਡੀ ਦੀ ਕੰਡੀਸ਼ਨ ਆਲ ਓਕੇ ਆ ਜੀ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਜਾ ਕੇ ਦੇਖਣੀ ਆ, ਚਲਾ ਕੇ ਦੇਖਣੀ ਆ ਕਿ ਮਰਜ਼ੀ ਚੈੱਕ ਕਰ ਲਓ। ਮਾਲਕ ਨੇ ਕਿਹਾ ਹਰ ਪਾਸੋਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਹੈ। ਚਾਰੇ ਪਾਸੋਂ ਦੇਖ ਰਹੇ ਹੋ ਤੁਸੀਂ, ਰੰਗ ਵੀ ਠੀਕ ਪਿਆ ਜੀ ਤੇ ਕੰਡੀਸ਼ਨ ਵੀ ਵਧੀਆ। ਬਾਕੀ ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ। ਬਾਕੀ ਜੋ ਵੀ ਕੁਝ ਹੈਗਾ ਤੁਹਾਡੇ ਸਾਹਮਣੇ ਹੈ, ਕੋਈ ਗਲੀ ਸੜੀ ਨਹੀਂ, ਕੋਈ ਕਿਸੇ ਪਾਸੋਂ ਨੁਕਸ ਨਹੀਂ ਹੈਗਾ। ਠੀਕ ਹੈ ਜੀ, ਇੰਜਣ ਗੇਅਰ 'ਚ ਕੋਈ ਆਪਾਂ ਨੂੰ ਪ੍ਰੋਬਲਮ ਨਹੀਂ ਮਿਲਣੀ। ਬਾਕੀ ਬੋਰਨੇਟ ਤੇ ਰੰਗ ਥੋੜਾ ਬਹੁਤਾ ਹੈਗਾ ਜੀ, ਬਾਕੀ ਹਲਕੇ ਮਾੜੇ ਮੋਟੇ ਜਿਹੇ ਜਿਹੜੇ ਦਿਖਦੇ ਵੀ ਨਹੀਂ, ਇਹੋ ਜਿਹੇ ਆਪਾਂ ਨੂੰ ਡੈਂਟ ਵੀ ਮਾੜੇ ਮੋਟੇ ਜਿਹੇ ਮਿਲਣਗੇ। ਠੀਕ ਹੈ ਜੀ, ਨੰਬਰ ਤੁਹਾਨੂੰ ਮੈਂ ਮਾਲਕ ਦਾ ਦੱਸ ਦਿੰਦਾ, ਬਟਾਲੇ ਖੜੀ ਹੈ, ਸਤੱਤਰ ਇੱਕ ਸੌ ਪਚਾਨਵੇਂ ਸਤਾਈ ਛੇ ਸੌ ਪੈਂਤੀ ਮਾਲਕ ਦਾ ਆਹ ਨੰਬਰ ਹੈ, ਮਾਲਕ ਨਾਲ ਗੱਲ ਆਪੇ ਕਰ ਲਿਓ। ਬਾਕੀ ਫੋਟੋਆਂ ਸਾਰੀਆਂ ਚੱਲ ਹੀ ਰਹੀਆਂ ਤੇ ਤੁਹਾਨੂੰ ਮੈਂ ਸਾਰਾ ਕੁਝ ਨਾਲ ਦੀ ਨਾਲ ਦੱਸਦਾ ਰਹਿਣਾ ਜੀ, ਕੋਈ ਲੁਕੋ ਨਹੀਂ ਰੱਖਦੇ ਆਪਾਂ। ਹੁਣ ਆਪਾਂ ਗੱਲ ਕਰਾਂਗੇ ਇੱਕ bullet ਦੀ। bullet ਆਪਣੇ ਕੋਲੇ ਮਾਲਕ ਨੇ ਭੇਜਿਆ ਵੇਚਣ ਵਾਸਤੇ, ਭੇਜਿਆ ਆਪਣੇ ਕੋਲੇ ਤਰਨ ਤਾਰਨ ਏਰੀਏ ਚੋਂ। ਦੋ ਲੱਖ ਤੇ ਪੱਚੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਦੋ ਹਜ਼ਾਰ ਤੇਈ ਮਾਡਲ ਹੈ, ਬਾਰ੍ਹਵਾਂ ਮਹੀਨਾ, ਦੋ ਪੱਚੀ ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਜਾ ਕੇ ਕਿਸੇ ਨੇ ਦੇਖਣਾ, ਚਲਾ ਕੇ ਦੇਖਣਾ, ਜਾ ਕੇ ਦੇਖ ਸਕਦੇ ਹੋ। ਬਾਕੀ ਨੁਕਸ ਕੋਈ ਨਹੀਂ ਹੈਗਾ ਤੇ ਸਾਰਾ ਕੁਝ ਵਧੀਆ ਹੈਗਾ। ਸਰਵਿਸ ਸੁਰਵਿਸ ਟੋਟਲ ਮਾਲਕ ਨੇ ਕਰਵਾ ਰੱਖੀ ਹੈ, ਮੌਕੇ ਦਾ ਇੱਕ ਰੁਪਿਆ ਨਹੀਂ ਭਾਲਦਾ। ਕਿਸੇ ਨੂੰ ਪਸੰਦ ਆਉਂਦਾ ਜਾ ਕੇ ਦੇਖਣਾ ਕੋਈ ਚਾਹੁੰਦਾ ਤੇ ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ। ਸਤੱਤਰ ਇੱਕ ਸੌ ਸੱਤ ਪੰਜਾਹ ਡਬਲ ਜ਼ੀਰੋ ਚਾਲੀ ਮਾਲਕ ਨਾਲ ਗੱਲ ਕਰ ਲਿਓ ਇਸ ਨੰਬਰ ਤੇ, ਗੱਲ ਤੁਹਾਡੀ ਡਾਇਰੈਕਟ ਹੋ ਜੂਗੀ ਤੇ ਗੱਲ ਕਰ ਲਿਓ ਜਾ ਕੇ, ਕਿਸੇ ਨੇ ਦੇਖਣਾ ਹੋਵੇ ਜਾ ਕੇ ਦੇਖ ਲਿਓ। ਬਾਕੀ ਸਾਰਾ ਜੈਨੂਅਨ ਹੈ, ਕੋਈ ਪਾਰਟ ਬਦਲਿਆ ਨਹੀਂ ਹੋਇਆ, ਨਾ ਕੋਈ ਡਿੱਗਿਆ, ਨਾ ਕੋਈ ਟੁੱਟਿਆ ਭੱਜਿਆ। ਬਾਕੀ ਤੁਸੀਂ ਸਾਰਾ ਕੁਝ ਦੇਖ ਲਿਆ ਜੀ। ਤੇ bullet ਦਾ ਜਿਹੜਾ ਮਾਲਕ ਦਾ ਨੰਬਰ ਹੈ ਉਹ ਤੁਹਾਨੂੰ ਮਿਲ ਗਿਆ। ਤੇ ਹੁਣ ਆਪਣੇ ਚੈਨਲ ਦਾ whatsapp number note ਕਰੋ ਜੀ, ਨੀਚੇ ਲਿਖਿਆ ਰਹਿੰਦਾ। ਤੁਹਾਨੂੰ ਪਹਿਲਾਂ ਵੀ ਮੈਂ ਕਿਹਾ ਸੀ, ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ 'ਚ, ਕੋਠੀ, ਘਰ, ਮਕਾਨ ਕੁਝ ਵੀ ਹੈ ਤੁਹਾਡੇ ਕੋਲੇ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਭੇਜੋ ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਤੇ ਜਲਦੀ ਆਪਾਂ ਐਡ ਤੁਹਾਡੀ ਲਗਾ ਦਾਂਗੇ। ਆਪਣਾ ਕਮਿਸ਼ਨ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ, ਜਮਾ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੈ। ਠੀਕ ਹੈ ਜੀ, ਬਾਕੀ ਕਿਸੇ ਕੋਲੇ ਹੈ ਕੋਈ ਤਾਂ ਭੇਜੋ ਆਪਣੇ ਕੋਲੇ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲ ਗਿਆ ਹੋਊਗਾ, ਨੀਚੇ ਦੇਖੋ ਤੁਸੀਂ, ਉਹਨੂੰ ਜ਼ਰੂਰ ਦੱਬ ਦਿਓ। ਤੇ ਜਦੋਂ ਤੁਸੀਂ ਚੈਨਲ ਦਾ ਸਬਸਕ੍ਰਾਈਬ ਬਟਨ ਦੱਬ ਦਿਓਗੇ ਤਾਂ ਉਹ ਤੋਂ ਬਾਅਦ ਤੁਸੀਂ ਨਵੀਂ ਵੀਡੀਓ ਜਦੋਂ ਆਪਾਂ ਲੈ ਕੇ ਪਹੁੰਚਾਂਗੇ ਤਾਂ ਉਸੇ ਵੇਲੇ ਤੁਸੀਂ ਦੇਖ ਸਕੋਗੇ ਤੇ ਚੈਨਲ ਨਾਲ ਪੂਰੀ ਤਰ੍ਹਾਂ ਤੁਸੀਂ ਜੁੜ ਜਾਓਗੇ ਜੀ। ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਵੀ ਲਾਜ਼ਮੀ ਕਰ ਦਿਓ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆਈ ਟਵੰਟੀ ਗੱਡੀ ਆਪਣੇ ਕੋਲੇ ਪਹੁੰਚੀ ਆ, ਪੰਜਾਬ ਨੰਬਰ ਹੈ, ਤੇ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ। ਚਾਰ ਲੱਖ ਰੁਪਈਆ ਮਾਲਕ ਨੇ ਰੇਟ ਕਿਹਾ, ਚਾਰ ਲੱਖ ਰੁਪਈਆ ਡਿਮਾਂਡ ਕਿਹਾ। ਆਈ ਟਵੰਟੀ ਮੈਗਨਾ ਆਲ ਓਕੇ ਹੈ ਜੀ ਤੇ ਮਾਲਕ ਆ ਬਾਹਰ ਰਹਿੰਦੇ ਆ, ਉਹਨਾਂ ਦੀ ਗੱਡੀ ਹੈ। ਘੁਮਾਣ ਮਾਲਕ ਦਾ ਏਰੀਆ ਗਾ, ਜਾ ਕੇ ਕਿਸੇ ਨੇ ਗੱਡੀ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਕੋਈ ਨੁਕਸ ਨਹੀਂ ਗੱਡੀ 'ਚ। ਚਾਰੇ ਪਾਸਿਓਂ ਮਾਲਕ ਨੇ ਫੋਟੋਆਂ ਖਿੱਚ ਕੇ ਆਪਣੇ ਕੋਲੇ ਭੇਜੀਆਂ ਤੇ ਜਾ ਕੇ ਦੇਖ ਕੇ ਗੱਲਬਾਤ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੈ ਲੈ ਸਕਦੇ ਹੋ। ਤੇ ਮਾਲਕ ਦਾ ਜਿਹੜਾ ਨੰਬਰ ਹੈ ਉਹ ਆਪਾਂ ਨੂੰ ਬਾਹਰਲਾ ਮਿਲੂਗਾ, ਤੁਸੀਂ ਪਹਿਲਾਂ ਸੇਵ ਕਰ ਲਿਓ, ਫਿਰ WhatsApp ਤੇ ਜਾਂ ਤਾਂ ਮੈਸੇਜ ਕਰ ਦਿਓ ਜਾਂ ਫਿਰ ਫੋਨ ਕਰ ਲਿਓ। ਮਾਲਕ ਫੋਨ ਚੱਕ ਲੈਣਗੇ, ਗੱਲਬਾਤ ਤੁਹਾਡੀ ਹੋ ਜਾਵੇਗੀ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਗੱਡੀ ਬਾਰੇ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ alto ਲੈ ਕੇ ਪਹੁੰਚੇ ਹਾਂ ਜੀ, ਸਭ ਤੋਂ ਸਸਤੀ alto, ਸਭ ਤੋਂ ਸੋਹਣੀ, ਬਹੁਤ ਵਧੀਆ ਘੈਂਟ ਗੱਲਬਾਤ ਹੈ। ਟਾਇਰ ਵੀ ਆਪਾਂ ਨੂੰ ਵਧੀਆ ਮਿਲ ਜਾਣਗੇ, ਨਵੇਂ ਵਾਂਗੂ ਮਿਲ ਜਾਣਗੇ। ਥੋੜੇ ਬਹੁਤੇ ਚੱਲੀ ਹੋਈ ਹੈ ਗੱਡੀ, ਤਾਂ ਕਰਕੇ ਥੋੜੇ ਬਹੁਤੇ ਚੱਲੇ ਹੋਏ ਨੇ। ਸੱਤਰ ਪੈਸੇ ਆਪਾਂ ਨੂੰ ਮਿਲ ਜਾਣਗੇ। ਇੰਜਣ ਗੇਅਰ ਬਹੁਤ ਚੰਗਾ ਜੀ। ਦੋ ਹਜ਼ਾਰ ਨੌ ਮਾਡਲ alto ਗੱਡੀ ਆ, ਫਸਟ ਓਨਰ ਹੈ, ਏਸੀ ਹੀਟਰ ਵਰਕਿੰਗ ਚ, ਪੈਂਹਠ ਹਜ਼ਾਰ ਦੀ ਇਹਨਾਂ ਨੇ ਵੇਚਣੀ ਹੈ ਜੀ। ਤੇ ਜਾ ਕੇ ਦੇਖ ਸਕਦੇ ਹੋ, ਮਲੋਟ ਮਾਲਕ ਦਾ ਏਰੀਆ, ਪੈਂਹਠ ਹਜ਼ਾਰ ਦੇ ਵਿੱਚ ਇਹਨਾਂ ਨੇ ਗੱਡੀ sale ਕਰਨੀ ਹੈ। ਬਾਕੀ ਮਾੜਾ ਮੋਟਾ ਹੋਰ ਵੀ ਹੋ ਜਾਊਗਾ, ਡਿਮਾਂਡ ਇੱਕ ਵਾਰੀ। ਨੰਬਰ ਮਾਲਕ ਦਾ ਬਾਹਠ ਅੱਠ ਸੌ ਛੱਤੀ ਇਕਵੰਜਾ ਦੋ ਸੌ ਤਰਤਾਲੀ, ਮਾਲਕ ਨਾਲ ਗੱਲਬਾਤ ਤੁਸੀਂ ਆਪੇ ਕਰ ਲਿਓ ਜੀ। ਤੇ ਵੀਡੀਓ ਦੀ ਆਪਾਂ ਗੱਲਬਾਤ ਕਰ ਲਈ ਪੂਰੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਚੰਗੀ ਲੱਗੀ ਹੈ ਜੀ, ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਤੇ ਜਲਦੀ ਮਿਲਦੇ ਆਪਾਂ। ਤੇ ਕਿਸੇ ਕੋਲੇ ਕੋਈ ਮਸ਼ੀਨਰੀ ਹੈਗੀ ਹੈ ਭੇਜੋ ਆਪਣੇ ਕੋਲੇ, ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ।